ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਖਰੜ ਤੋਂ, ਜਿੱਥੇ ਹਿਮਾਚਲ ਦੀ ਬੱਸ ਨੂੰ ਨਿਸ਼ਾਨਾ ਬਣਾਇਆ ਗਿਆ ਸ਼ਰਾਰਤੀ ਅਨਸਰਾਂ ਦੇ ਵੱਲੋਂ, ਜੋ ਕਿ ਆਲਟੋ ਗੱਡੀ ਦੇ ਵਿੱਚ ਮੂੰਹ ਬੰਨ੍ਹ ਕੇ ਆਉਂਦੇ ਆ ਔਰ ਸ਼ੀਸ਼ੇ ਭੰਨਣ ਲੱਗ ਜਾਂਦੇ ਆ ਹਿਮਾਚਲ ਦੀ ਬੱਸ ਦੇ। ਤਾਂ ਸਾਰੇ ਸ਼ੀਸ਼ੇ ਜਿਹੜੇ ਆ ਭੰਨ ਦਿੱਤੇ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿਵੇਂ ਬੁਰੀ ਤਰ੍ਹਾਂ ਦੇ ਨਾਲ ਇਹ ਬੱਸ ਸਾਰੀ ਭੰਨੀ ਪਈ ਹੈ। ਕਿਹਾ ਜਾ ਰਿਹਾ ਕਿ ਤੀਹ ਦੇ ਕਰੀਬ ਇਸ ਦੇ ਵਿੱਚ ਸਵਾਰੀਆਂ ਸਵਾਰ ਸੀ। ਸਵਾਰੀਆਂ ਇੱਕੋਦਮ ਡਰ ਗਈਆਂ ਜਦੋਂ ਗੱਡੀ ਨੂੰ ਘੇਰਾ ਪਾ ਕੇ ਰੋਕਿਆ ਗਿਆ। ਗੱਡੀ ਦੇ ਮੂਹਰੇ ਜਿਹੜਾ ਕਾਰ ਲਗਾ ਲਈ ਗਈ, ਆਲਟੋ ਕਾਰ, ਔਰ ਉਸ ਤੋਂ ਬਾਅਦ ਜਦੋਂ ਬੱਸ ਵਾਲੇ ਨੇ ਬ੍ਰੇਕ ਮਾਰੇ ਤਾਂ ਫਿਰ ਨਾਲ ਦੀ ਨਾਲ ਗੱਡੀ 'ਚ ਉਤਰਦੇ ਆ ਜਣ ਜਿਹੜੇ ਦੋ ਤਿੰਨ ਜਾਣੇ ਹੁੰਦੇ ਨੇ, ਮੂੰਹ ਬੰਨੇ ਹੁੰਦੇ ਆ, ਨਾਲ ਦੀ ਨਾਲ ਕਿਸ ਦੇ ਹੱਥ ਦੇ ਵਿੱਚ ਬੇਸਬਾਲ, ਕਿਸ ਦੇ ਹੱਥ ਦੇ ਵਿੱਚ ਰੋਡ ਤੇ ਕਿਸ ਦੇ ਹੱਥ ਦੇ ਵਿੱਚ ਹੋਰ ਲੋਹੇ ਦੀ ਕੋਈ ਚੀਜ਼ ਹੁੰਦੀ ਹੈ, ਔਰ ਲਗਾਤਾਰ ਸ਼ੀਸ਼ਿਆਂ ਦੇ ਉੱਪਰ ਮਾਰਦੇ ਰਹਿੰਦੇ ਆ, ਭੰਨ ਦਿੰਦੇ ਆ ਸ਼ੀਸ਼ੇ। ਇੰਨੀ ਨਫ਼ਰਤ ਵਾਲਾ ਮਾਹੌਲ ਨਾ ਬਣਾਓ ਲੋਕੋ, ਕਿਉਂਕਿ ਐਵੇਂ ਸ਼ਰਾਰਤੀ ਅਨਸਰਾਂ ਦੇ ਪਿੱਛੇ ਲੱਗ ਕੇ ਆਪਣੀ ਸਾਂਝੀਵਾਲਤਾ ਨਾ ਖਰਾਬ ਕਰੋ, ਆਪਣਾ ਭਾਈਚਾਰਾ ਨਾ ਖਰਾਬ ਕਰੋ, ਅਜਿਹਾ ਕੁਝ ਨਾ ਕਰੋ ਜਿਹਦੇ ਨਾਲ ਹਿਊਮੈਨਿਟੀ ਦੇ ਉੱਪਰ ਜਿਹੜਾ ਕੋਈ ਅਸਰ ਪਵੇ, ਸਾਡੀ ਇਨਸਾਨੀਅਤ ਦੇ ਉੱਪਰ ਜਿਹੜਾ ਕੋਈ ਸ਼ਰਮਸਾਰ ਕਰਨ ਵਾਲੀਆਂ ਗੱਲਾਂ ਤੁਸੀਂ ਨਾ ਕਰੋ, ਕਿਉਂਕਿ ਲੋਕ ਸਾਰੇ ਇੱਕੋ ਜਿਹੇ ਹੁੰਦੇ ਆ, ਪਰ ਵਿੱਚੋਂ ਕੁਝ ਕੁ ਜਿਹੜੇ ਸ਼ਰਾਰਤੀ ਅਨਸਰ ਹਰੇਕ ਜਗ੍ਹਾ ਦੇ ਵਿੱਚ, ਹਰੇਕ ਕਮਿਊਨਿਟੀ ਦੇ ਵਿੱਚ, ਹਰੇਕ ਪਿੰਡ ਦੇ ਵਿੱਚ, ਹਰੇਕ ਗਲੀ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਹੁੰਦੇ ਆ, ਹਰੇਕ ਧਰਮ ਦੇ ਵਿੱਚ ਹੁੰਦੇ ਆ ਕੁਝ ਕੁ ਸ਼ਰਾਰਤੀ ਅਨਸਰ ਲੋਕ। ਐਵੇਂ ਉਹਨਾਂ ਦੇ ਪਿੱਛੇ ਲੱਗ ਕੇ ਪੈਨਿਕ ਨਾ ਕ੍ਰੀਏਟ ਕਰੋ, ਭੜਕਾਹਟ ਨਾ ਪੈਦਾ ਕਰੋ। ਇਹ ਤੋਂ ਹਮੀਰਪੁਰ ਜਾ ਰਹੀ ਸੀ, ਰੋਜ਼ਾਨਾ ਦਾ ਰੂਟ ਹੈ ਇਸ ਦਾ, ਰੋਜ਼ਾਨਾ ਦਾ ਜਿਹੜਾ ਰੂਟ ਹਮੀਰਪੁਰ ਦਾ ਚੰਡੀਗੜ੍ਹ ਤੋਂ, ਖਰੜ ਕੋਲ ਜਾ ਕੇ ਇਸ ਨੂੰ ਘੇਰਾ ਪਾਇਆ ਜਾਂਦਾ ਹੈ। ਆ ਉੱਪਰ ਦੇਖ ਸਕਦੇ ਹੋ ਲਿਖਿਆ ਹੋਇਆ ਹਿਮਾਚਲ ਪਰਿਵਹਨ, ਯਾਨੀ ਕਿ ਹਿਮਾਚਲ ਦੀ ਇਹ ਜਿਹੜੀ ਬੱਸ ਸੀ ਔਰ ਇਸ ਨੂੰ ਨਿਸ਼ਾਨਾ ਬਣਾਇਆ ਗਿਆ। ਧੜਾਧੜ ਇਸ ਦੇ ਬੇਸਬਾਲ ਮਾਰੇ ਗਏ, ਰੋਡ ਮਾਰੀਆਂ ਗਈਆਂ ਲੋਹੇ ਦੀਆਂ। ਤਾਂ ਇਹੋ ਜਿਹਾ ਨਫ਼ਰਤ ਵਾਲਾ ਮਾਹੌਲ ਨਾ ਬਣਾਓ, ਕਿਉਂਕਿ ਅੱਜ ਵੀ ਜੇ ਗੱਲ ਕਰੀਏ ਤਾਂ ਹਿਮਾਚਲ ਹੋਰ ਪੰਜਾਬ ਦੇ ਵਿੱਚ ਜਿਹੜਾ ਲੋਕ ਆਸੇ-ਪਾਸਿਆਂ ਤੋਂ ਜਾਂਦੇ ਆ। ਜੇ ਗੱਲ ਕਰੀਏ ਟੂਰਿਸਟ ਸਪੌਟ ਹੈ ਹਿਮਾਚਲ ਸਟੇਟ ਹੀ, ਵੈਸੇ ਤਾਂ ਟੂਰਿਸਟ ਹੈਗੀ, ਟੂਰਿਸਟ ਦੇ ਨਾਲ ਚੱਲਦੀ ਹੈ, ਟੂਰਿਜ਼ਮ ਸਟੇਟ ਹੈਗੀ ਕਿ ਹਿਮਾਚਲ ਪ੍ਰਦੇਸ਼। ਔਰ ਹਿਮਾਚਲ ਦੇ ਵਿੱਚ ਪਿਛਲੇ ਦਿਨੀ ਜੋ ਘਟਨਾਵਾਂ ਵਾਪਰੀਆਂ, ਜਿਸ ਦੇ ਵਿੱਚ ਭਿੰਡਰਾਂ ਦੀ ਫੋਟੋ ਨੂੰ ਲੈ ਕੇ ਪੂਰਾ ਉਹ ਘਟਨਾਕ੍ਰਮ ਹੋਇਆ, ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਲੋਕਾਂ ਦੇ ਵੱਖੋ ਵੱਖਰੇ ਬਿਆਨ ਆਉਣੇ ਸ਼ੁਰੂ ਹੋਏ, ਚਾਹੇ ਪੋਲੀਟੀਕਲ ਲੀਡਰ ਲਾ ਲਓ, ਚਾਹੇ ਧਾਰਮਿਕ ਆਗੂ ਲਾ ਲਓ, ਬਹੁਤ ਸਾਰਿਆਂ ਨੇ ਜਿਹੜਾ ਇਸ ਦੇ ਉੱਪਰ ਆਪਣੀ ਪ੍ਰਤੀਕਿਰਿਆ ਦਿੱਤੀ ਔਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੀ ਬੋਲੇ ਔਰ ਦੂਜੇ ਪਾਸੇ ਅੱਜ ਗਿਆਨੀ ਹਰਪ੍ਰੀਤ ਸਿੰਘ ਵੀ ਬੋਲੇ ਹੈ। ਤਾਂ ਦੱਸ ਦਈਏ ਕਿ ਅੱਜ ਜੇ ਗੱਲ ਕਰੀਏ ਹਿਮਾਚਲ ਦੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਨੂੰ ਇਸ਼ੂ ਲੈ ਕੇ ਆਂਦਾ ਗਿਆ ਇਸ ਗੱਲ ਦਾ, ਔਰ ਉਸ ਤੋਂ ਬਾਅਦ ਕਿਹਾ ਗਿਆ ਕਿ ਅਸੀਂ ਸੀਐਮ ਮਾਨ ਦੇ ਨਾਲ ਗੱਲਬਾਤ ਕਰਾਂਗੇ ਔਰ ਗੱਲਬਾਤ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹੋ ਜਿਹਾ ਮਾਹੌਲ ਨਾ ਬਣਾਓ। ਕਿਉਂ ਇਹੋ ਜਿਹਾ ਮਾਹੌਲ ਬਣਾਉਣੇ ਹੋ ਜਿਹਦੇ ਨਾਲ ਸਾਡੀ ਭਾਈਚਾਰਕ ਸਾਂਝ ਨੂੰ ਕੋਈ ਸੱਟ ਵੱਜਦੀ ਹੈ? ਕੁਛ ਕੁ ਸ਼ਰਾਰਤੀ ਅਨਸਰ ਹੁੰਦੇ ਨੇ, ਐਵੇਂ ਉਹਨਾਂ ਦੀਆਂ ਗੱਲਾਂ ਦੇ ਉੱਪਰ ਨਾ ਆਇਆ ਕਰੋ ਔਰ ਸੋਸ਼ਲ ਮੀਡੀਆ ਤੇ ਇਹੋ ਜਿਹਾ ਨੈਗੇਟਿਵ ਕੰਟੈਂਟ ਜਿਹੜਾ ਨਾ ਸ਼ੇਅਰ ਕਰਿਆ ਕਰੋ, ਕਿਉਂਕਿ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਤਾਂ ਲੋਕ ਸ਼ੇਅਰ ਨਹੀਂ ਕਰਦੇ, ਪਰ ਨੈਗੇਟਿਵਿਟੀ ਜਿਹੜੀ ਹੁੰਦੀ ਹੈ ਉਹ ਅੱਗ ਵਾਂਗੂ ਫੈਲਾ ਦਿੰਦੇ ਆ ਕਿ ਆਹ ਦੇਖੋ ਕੀ ਹੋ ਗਿਆ। ਪਰ ਇਹਦੇ ਪਿੱਛੇ ਕੋਈ ਜਿਹੜਾ ਸ਼ਰਾਰਤੀ ਅਨਸਰ ਵੀ ਹੋ ਸਕਦਾ ਹੈ ਔਰ ਇਹਦੇ ਪਿੱਛੇ ਤੁਹਾਨੂੰ ਦੱਸ ਦਈਏ ਕਿ ਕੋਈ ਵੱਡੀ ਸਾਜ਼ਿਸ਼ ਵੀ ਹੋ ਸਕਦੀ ਹੈ। ਐਵੇਂ ਕਿਸੇ ਡਿਜ਼ਾਈਨ ਦਾ ਹਿੱਸਾ ਨਾ ਬਣੋ, ਐਵੇਂ ਕਿਸੇ ਡਿਜ਼ਾਈਨ ਦਾ ਪਾਰਟ ਨਾ ਬਣੋ, ਕਿਉਂਕਿ ਪੰਜਾਬ ਜਿਹੜਾ ਇੱਕ ਸਰਹੱਦੀ ਇਲਾਕਾ ਹੈ, ਪੰਜਾਬ ਸਰਹੱਦੀ ਸੂਬਾ ਔਰ ਇਸ ਦੇ ਉੱਪਰ ਜਿਹੜਾ ਬਹੁਤ ਸਾਰਾ ਕੁਝ ਪੰਜਾਬ ਨੇ ਹੰਢਾਇਆ, ਬਹੁਤ ਸਾਰਾ ਕੁਝ ਪੰਜਾਬ ਨੇ ਪਹਿਲਾਂ ਦੇਖਿਆ ਹੋਇਆ ਕਾਲੇ ਦੌਰ ਦੇ ਵਿੱਚ, ਤਾਂ ਹੁਣ ਵੀ ਸਾਂਝੀ ਵਾਲਤਾ ਜਿਹੜੀ ਆ ਤੁਸੀਂ ਕਾਇਮ ਰੱਖੋ। ਐਵੇਂ ਇੱਕ ਬੰਦੇ ਦੇ ਪਿੱਛੇ ਜਿਹੜਾ ਹਿਮਾਚਲ ਦੇ ਇੱਕ ਬੰਦੇ ਨੇ ਮਾਹੌਲ ਖਰਾਬ ਕੀਤਾ ਸੀ, ਤੁਹਾਨੂੰ ਪਤਾ ਪਹਿਲਾਂ ਪਵਨ ਕੁਮਾਰ ਦਾ ਨਾਂ ਬੰਦਾ ਸੀ ਉਹ, ਉਸ ਤੋਂ ਬਾਅਦ ਕੁੱਲੂ ਪੁਲਿਸ ਨੇ ਉਸ ਦੇ ਉੱਪਰ ਜਿਹੜਾ ਕਾਰਵਾਈ ਕੀਤੀ, ਕਾਰਵਾਈ ਕਰਨ ਤੋਂ ਬਾਅਦ ਉਸ ਦੇ ਉੱਪਰ ਐਫ ਆਈ ਆਰ ਦਰਜ ਕੀਤੀ। ਉਸਨੇ ਫੇਸਬੁੱਕ ਦੇ ਉੱਪਰ ਇਹ ਗੱਲ ਪਾਈ ਸੀ ਕਿ ਜਿਹੜੇ ਪੰਜਾਬੀ ਬਾਈਕਰਜ਼ ਆਉਂਦੇ ਨੇ ਉਹਨਾਂ ਦੇ ਖਿਲਾਫ ਸਾਨੂੰ ਇਕੱਠੇ ਹੋਣ ਦੀ ਲੋੜ ਹੈ, ਉਹਨਾਂ ਦਾ ਵਿਰੋਧ ਹੋਣ ਕਰਨ ਦੀ ਲੋੜ ਹੈ। ਪਰ ਬਾਅਦ ਦੇ ਵਿੱਚ ਜਿਹੜਾ ਇੱਕ ਤੁਹਾਨੂੰ ਦੱਸ ਦਈਏ ਕਿ ਪਵਨ ਕੁਮਾਰ ਨਾਂ ਦੇ ਸ਼ਖਸ ਦੇ ਉੱਪਰ ਕੁੱਲੂ ਪੁਲਿਸ ਨੇ ਕਾਰਵਾਈ ਵੀ ਕੀਤੀ ਸੀ ਔਰ ਜਿਸ ਦੀ ਵੀਡੀਓ ਸਾਹਮਣੇ ਆਈ ਸੀ ਉਸ ਦਾ ਨਾਂ ਸੀ ਅਮਨ ਸੂਦ। ਅਮਨ ਸੂਦ ਨਾਂ ਦੇ ਬੰਦੇ ਨੇ ਜਦੋਂ ਉਹ ਭਿੰਡਰਾਂ ਵਾਲਿਆਂ ਵਾਲਾ ਪੂਰਾ ਸੀਨ ਕ੍ਰੀਏਟ ਕੀਤਾ, ਜਿਹੜਾ ਉਸਨੇ ਝੰਡੇ ਵਗੈਰਾ ਸਾਰੇ ਉੱਥੋਂ ਉਤਰਵਾਏ ਬੁਲਟ ਮੋਟਰਸਾਈਕਲਾਂ ਤੋਂ ਔਰ ਲੋਕਾਂ ਨੂੰ ਜਿਹੜਾ ਉੱਥੇ ਇਕੱਠਾ ਕੀਤਾ, ਤਾਂ ਅਜਿਹਾ ਭੜਕਾਹਟ ਵਾਲਾ ਮਾਹੌਲ ਬਣਾਇਆ ਜਿਹਦੇ ਕਰਕੇ ਸਾਰਾ ਕੁਝ ਸ਼ੁਰੂ ਹੋਇਆ, ਫਿਰ ਇਹ ਰਿਐਕਸ਼ਨ ਆਉਣੇ ਸ਼ੁਰੂ ਹੋਏ ਨੇ। ਪਰ ਪੰਜਾਬੀਓ, ਤੁਹਾਡਾ ਦਿਲ ਬਹੁਤ ਵੱਡਾ ਹੈ, ਤੁਹਾਡਾ ਦਿਲ ਬਹੁਤ ਜ਼ਿਆਦਾ ਵੱਡਾ ਹੈ ਔਰ ਤੁਸੀਂ ਇੰਨੀਆਂ ਛੋਟੀਆਂ ਛੋਟੀਆਂ ਹਲਕੀਆਂ ਗੱਲਾਂ 'ਚ ਨਾ ਪਾਓ। ਬੇਸਿਕਲੀ ਹਲਕੀਆਂ ਗੱਲਾਂ ਹੁੰਦੀਆਂ ਨੇ ਕਿਉਂਕਿ ਬਹੁਤ ਸਾਰੇ ਸ਼ਰਾਰਤੀ ਅਨਸਰ ਜਿਹੜੇ ਆ ਉਹਦਾ ਚਾਹੁੰਦੀ ਇਹ ਨੇ ਕਿ ਸੂਬੇ ਦਾ ਮਾਹੌਲ ਖਰਾਬ ਕਰਿਆ ਜਾਏ, ਪਰ ਅਸੀਂ ਕਿਉਂ ਸੂਬੇ ਦਾ ਮਾਹੌਲ ਖਰਾਬ ਕਰਨ ਦਈਏ? ਸਾਡਾ ਪੰਜਾਬ ਹੱਸਦਾ ਰਵੇ, ਵਸਦਾ ਰਵੇ, ਖੁਸ਼ਹਾਲ ਰਹਿਣ ਲੋਕ, ਸਾਨੂੰ ਇਹੀ ਚਾਹੀਦਾ। ਤਾਂ ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਘਟਨਾ ਤੇ ਆ ਜਾਂਦੇ ਆ, ਖਰੜ ਦੇ ਵਿੱਚ ਚੰਡੀਗੜ੍ਹ ਤੋਂ ਹਮੀਰਪੁਰ ਜਾਣ ਵਾਲੀ ਬੱਸ ਨੂੰ ਨਿਸ਼ਾਨਾ ਬਣਾਇਆ ਗਿਆ। ਆਲਟੋ ਗੱਡੀ ਦੇ ਵਿੱਚ ਸਵਾਰ ਹੋ ਕੇ ਕੁਝ ਗੁੰਡੇ ਆਏ ਔਰ ਉਹਨਾਂ ਦੇ ਵੱਲੋਂ ਜਿਹੜਾ ਰੋਡਾਂ ਦੇ ਨਾਲ, ਜਿਹੜਾ ਬੇਸਬਾਲਾਂ ਦੇ ਨਾਲ ਪੂਰਾ ਭੰਨਿਆ ਗਿਆ ਬੱਸ ਨੂੰ। ਆ ਤਸਵੀਰਾਂ ਦੇਖੋ ਕਿਵੇਂ ਬੱਸ ਜਿਹੜੀ ਆ ਭੰਨੀ ਪਈ ਆ, ਸਾਰੇ ਸ਼ੀਸ਼ੇ ਇਸ ਦੇ ਭੰਨੇ ਪਏ ਨੇ, ਤਾਂ ਕੱਲਾ ਕੱਲਾ ਸ਼ੀਸ਼ਾ ਦੇਖ ਸਕਦੇ ਹੋ ਤੁਸੀਂ ਸਾਰਾ ਭੰਨਿਆ ਪਿਆ। ਹਾਲਾਂਕਿ ਸਵਾਰੀਆਂ ਇਸ ਦੇ ਵਿੱਚ ਸਵਾਰ ਸੀ, ਤੀਹ ਦੇ ਕਰੀਬ ਸਵਾਰੀਆਂ ਜਿਹੜਾ ਕਿਹਾ ਜਾ ਰਿਹਾ ਕਿ ਇਸ ਦੇ ਵਿੱਚ ਸਵਾਰ ਸੀ ਔਰ ਉਸ ਤੋਂ ਬਾਅਦ ਹਾਲਾਂਕਿ ਸਵਾਰੀਆਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ, ਪਰ ਇਹ ਗੁੱਸਾ ਕੱਢਿਆ ਹੈਗਾ। ਗੁੱਸਾ ਠੀਕ ਹੈ ਆਉਣਾ ਲਾਜ਼ਮੀ ਸੀ ਕਿਉਂਕਿ ਜੋ ਪਿਛਲੀ ਵਾਰ ਘਟਨਾਵਾਂ ਹੋਈਆਂ, ਪਰ ਗੁੱਸਾ ਇਹੋ ਜਿਹਾ ਕੰਮ ਨਾ ਕਰੋ ਕਿ ਇਹੋ ਜਿਹੇ ਕੰਮ ਤੇ ਗੁੱਸਾ ਨਾ ਕੱਢੋ ਜਿਹਦੇ ਨਾਲ ਕਿਸੇ ਦੇ ਜਿਹੜਾ ਨੁਕਸਾਨ ਹੋਵੇ, ਸਾਡੀ ਭਾਈਚਾਰਕ ਸਾਂਝ ਦੇ ਉੱਪਰ ਕੋਈ ਧੱਬਾ ਲੱਗੇ। ਕਿਉਂਕਿ ਬਹੁਤ ਹੁਣ ਦੇਖੋ ਤੁਸੀਂ ਗਰਮੀਆਂ ਆਉਣੀਆਂ ਨੇ, ਹੁਣ ਮਈ ਜੂਨ ਜੁਲਾਈ, ਜਿਹੜਾ ਮਾਰਚ ਅਪ੍ਰੈਲ ਮਈ ਜੂਨ ਜੁਲਾਈ, ਇਹ ਜਿਹੜੇ ਚਾਰ ਪੰਜ ਮਹੀਨੇ ਨੇ ਪੰਜਾਬੀ ਬਹੁਤ ਸਾਰੇ ਜਾਣਗੇ। ਕੋਈ ਮਨਾਲੀ ਘੁੰਮਣ ਜਾਊਗਾ, ਕੋਈ ਲਾਹੌਲ ਸਪੀਤੀ ਘੁੰਮਣ ਜਾਊਗਾ, ਕੋਈ ਲੇਹ ਲਦਾਖ ਘੁੰਮਣ ਜਾਊਗਾ, ਤਾਂ ਉੱਥੇ ਐਵੇਂ ਕੱਲ੍ਹ ਨੂੰ ਇਹ ਨਾ ਹੋਵੇ ਕਿ ਤੁਸੀਂ ਪਰਿਵਾਰ ਦੇ ਨਾਲ ਗਏ ਹੋਵੋ ਤੇ ਉੱਥੇ ਕੋਈ ਜਾ ਕੇ ਕੋਈ ਇਹੋ ਜਿਹੀ ਜਿਹੜੀ ਹੈ ਖਬਰ ਆਵੇ ਕਿ ਕੋਈ ਦੁਰਘਟਨਾ ਵਾਪਰ ਗਈ। ਸੋ ਲੋਕੋ ਆਪਣਾ ਧਿਆਨ ਆਪ ਰੱਖੋ, ਐਵੇਂ ਕਿਸੇ ਦੀਆਂ ਗੱਲਾਂ 'ਚ ਨਾ ਆਓ, ਐਵੇਂ ਭੜਕਾਹਟ ਵਾਲੀਆਂ ਗੱਲਾਂ ਨਾ ਕਰੋ। ਠੀਕ ਹੈ, ਹਿਮਾਚਲ ਵਰਗਿਆਂ ਨੇ ਇਹ ਮਾਹੌਲ ਖਰਾਬ ਕੀਤਾ, ਪਰ ਉਸ ਤੋਂ ਬਾਅਦ ਜਿਹੜਾ ਇਹ ਨਫ਼ਰਤੀ ਮਾਹੌਲ ਬਣਿਆ ਜਦੋਂ ਇੱਕ ਅਮਨ ਸੂਦ ਨਾਂ ਦੇ ਬੰਦੇ ਨੇ ਜਿਹੜਾ ਪੂਰੇ ਦਾ ਪੂਰਾ ਉਹ ਝੰਡਿਆਂ ਨੂੰ ਲੈ ਕੇ, ਭਿੰਡਰਾਂ ਦੀ ਫੋਟੋ ਨੂੰ ਲੈ ਕੇ ਜਿਹੜਾ ਬਵਾਲ ਖੜਾ ਕੀਤਾ, ਝੰਡੇ ਉਤਰਵਾਏ, ਫੇਰ ਸਾਰੇ ਰਿਐਕਸ਼ਨ ਸ਼ੁਰੂ ਹੋਏ, ਤਾਂ ਮਾਹੌਲ ਇਹ ਠੀਕ ਨਹੀਂ। ਹਾਲਾਂਕਿ ਪਹਿਲਾਂ ਹਿਮਾਚਲ ਦੇ ਉਸ ਬੰਦੇ ਦੇ ਉੱਪਰ ਕਾਰਵਾਈ ਜਿਹੜੀ ਹੈ ਤੁਹਾਨੂੰ ਦੱਸ ਦਈਏ ਕਿ ਹੋਣੀ ਚਾਹੀਦੀ ਹੈ। ਲਗਾਤਾਰ ਸੋਸ਼ਲ ਮੀਡੀਆ ਤੇ ਕਹਿ ਵੀ ਰਹੇ ਆ ਲੋਕ ਔਰ ਅਸੀਂ ਵੀ ਕਹਿ ਰਹੇ ਹਾਂ ਕਿ ਕਾਰਵਾਈ ਕਾਨੂੰਨੀ ਤਰੀਕੇ ਨਾਲ ਹੋਣੀ ਚਾਹੀਦੀ ਹੈ ਜਿਹੜੇ ਹਿਮਾਚਲ ਦੇ ਬੰਦੇ ਨੇ ਮਾਹੌਲ ਖਰਾਬ ਕੀਤਾ, ਪਰ ਅਸੀਂ ਉਹਨਾਂ ਵਰਗੇ ਨਹੀਂ ਬਣਨਾ, ਕਿਉਂਕਿ ਸਿਆਣੇ ਕਹਿੰਦੇ ਆ ਕਿ ਐਵੇਂ ਜਿਹੜਾ ਕਿਸੇ ਦੇ ਗੱਲਾਂ ਦੇ ਵਿੱਚ ਆ ਕੇ ਜਾਂ ਕਿਸੇ ਦਾ ਰਿਐਕਸ਼ਨ ਇਹੋ ਜਿਹਾ ਨਾ ਦਿਖਾਓ ਤੁਸੀਂ। ਜੇ ਚੀਜ਼ਾਂ ਤੁਸੀਂ ਇਗਨੋਰ ਕਰੋਗੇ ਤਾਂ ਜਿਹੜਾ ਹੋ ਸਕਦਾ ਕੋਈ ਸ਼ਾਂਤੀਪੂਰਵਕ ਮਾਹੌਲ ਬਣਿਆ ਰਹੇ, ਪਰ ਤੁਸੀਂ ਦੇਖੋ ਜੇ ਕੱਲ੍ਹ ਨੂੰ ਇਹੋ ਜਿਹਾ ਮਾਹੌਲ ਕਿਤੇ ਬਾਹਰ ਜਾ ਕੇ ਤੁਹਾਡੇ ਨਾਲ ਹੀ ਨਾ ਬਣ ਜਾਏ, ਕਿਉਂਕਿ ਇਹ ਖਬਰ ਜਦੋਂ ਹੁਣ ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ, ਜਿਹੜੇ ਸ਼ਰਾਰਤੀ ਅਨਸਰ ਜਿਨ੍ਹਾਂ ਦਾ ਇਹ ਮਨਸੂਬਾ ਹੋਊਗਾ ਕਿ ਠੀਕ ਆ ਭਾਈ ਪੰਜਾਬ ਨੂੰ ਕਿਵੇਂ ਨਾ ਕਿਵੇਂ ਡਿਸਟਰਬ ਕੀਤਾ ਜਾਵੇ, ਉਹਨਾਂ ਲੋਕਾਂ ਦੀ ਤਾਂ ਇਹ ਖੁਆਇਸ਼ ਜਿਹੜੀ ਹੈ ਪੂਰੀ ਹੋ ਰਹੀ ਹੈ ਨਾ ਜਦੋਂ ਅਜਿਹਾ ਕੁਝ ਹੁੰਦਾ। ਪਰ ਲੋਕੋ ਐਵੇਂ ਕਿਸੇ ਦੀ ਗੱਲਾਂ 'ਚ ਨਾ ਆਓ, ਭੜਕਾਹਟ ਵਾਲਾ ਮਾਹੌਲ ਨਾ ਪੈਦਾ ਕਰੋ, ਕਿਉਂਕਿ ਬਹੁਤ ਸਾਰੇ ਲੋਕ ਇਹ ਚਾਹੁੰਦੇ ਆ ਕਿ ਪੰਜਾਬ ਕਿਉਂ ਖੁਸ਼ ਖੁਸ਼ਹਾਲ ਹੈ, ਕਿਉਂ ਪੰਜਾਬ ਵਸ ਰਿਹਾ। ਪਰ ਦੋਸਤੋ ਤੁਸੀਂ ਉਹਨਾਂ ਦੇ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦੇਣਾ, ਕਿਉਂਕਿ ਸਾਰੇ ਲੋਕ ਇੱਕੋ ਜਿਹੇ ਨੇ। ਹਾਲਾਂਕਿ ਵਿੱਚੋਂ ਇੱਕ ਅੱਧਾ ਸ਼ਰਾਰਤੀ ਅਨਸਰ ਹੁੰਦਾ, ਜਿਵੇਂ ਹਿਮਾਚਲ ਦੇ ਵਿੱਚ ਸੀ ਜਿਹਨੇ ਸਾਰਾ ਇਹ ਪੂਰਾ ਪੂਰਾ ਘਟਨਾਕ੍ਰਮ ਸ਼ੁਰੂ ਕਰਵਾਇਆ, ਉਹੀ ਜੇ ਸ਼ਖਸ ਅਜਿਹਾ ਕੁਝ ਨਾ ਕਰਦਾ ਤਾਂ ਅੱਜ ਇਹ ਖਬਰਾਂ ਨਾ ਆਉਂਦੀਆਂ, ਅੱਜ ਇਹ ਵੀਡੀਓਜ਼ ਨਾ ਆਉਂਦੀਆਂ, ਨਾ ਸਾਨੂੰ ਇਹ ਖਬਰ ਕਰਨੀ ਪੈਂਦੀ। ਕਿਉਂਕਿ ਪਿਛਲੀ ਵਾਰ ਹਿਮਾਚਲ ਦੇ ਵਿੱਚ ਜਾ ਕੇ ਜਦੋਂ ਮੁੰਡੇ ਗਏ ਨੇ ਤਾਂ ਉਹਨਾਂ ਦੇ ਨਾਲ ਕੋਈ ਬਦਤਮੀਜ਼ੀ ਕੀਤੀ ਗਈ ਸੀ ਮੋਟਰਸਾਈਕਲ ਦੇ ਉੱਪਰ ਝੰਡਿਆਂ ਨੂੰ ਲੈ ਕੇ, ਭਿੰਡਰਾਂਵਾਲੇ ਦੀ ਫੋਟੋ ਸੀ ਝੰਡਿਆਂ ਦੇ ਉੱਪਰ ਬਣੀ ਹੋਈ, ਤਾਂ ਉਹਨਾਂ ਨੂੰ ਲੈ ਕੇ ਬਹੁਤ ਸਾਰਾ ਕੁਝ ਇੱਕ ਸ਼ਖਸ ਦੇ ਵੱਲੋਂ ਬੋਲਿਆ ਜਾਂਦਾ, ਉਹ ਝੰਡੇ ਵੀ ਉਤਰਵਾਏ ਜਾਂਦੇ ਆ। ਪਰ ਬਾਅਦ ਦੇ ਵਿੱਚ ਤੁਹਾਨੂੰ ਪਤਾ ਕਿਵੇਂ ਰਿਐਕਸ਼ਨ ਆਇਆ। ਸਵੇਰੇ ਦਲ ਖਾਲਸਾ ਨੇ ਐਕਸ਼ਨ ਲਿਆ, ਉਹਨਾਂ ਨੇ ਆਪਣਾ ਗੁੱਸਾ ਜ਼ਾਹਿਰ ਕੀਤਾ, ਸਿੰਬੋਲਿਕਲੀ ਉਹਨਾਂ ਨੇ ਹਿਮਾਚਲ ਦੀਆਂ ਬੱਸਾਂ ਕਾਰਾਂ ਦੇ ਉੱਪਰ ਭਿੰਡਰਾਂਵਾਲਿਆਂ ਦੀ ਫੋਟੋ ਲਗਾਈ ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਕਿਵੇਂ ਉਹ ਵੀਡੀਓਜ਼ ਵਾਇਰਲ ਹੋਈਆਂ। ਪਰ ਆਹ ਹਿੰਸਾ ਨਾ ਹੋਵੇ ਤਾਂ ਚੰਗਾ, ਜਿੰਨੀ ਇਹ ਸ਼ਾਂਤੀ ਦੇ ਵਿੱਚ ਹੋਊ ਗੱਲਬਾਤ ਓਨਾ ਹੀ ਚੰਗਾ। ਪਰ ਇਹਦੇ ਵਿੱਚ ਮੈਂ ਸਭ ਤੋਂ ਵੱਧ ਕਹੂੰਗਾ ਕਿ ਸਾਡੀ ਜਿਹੜਾ ਹੈ ਪੋਲੀਟੀਕਲ ਲੀਡਰਸ਼ਿਪ ਨੂੰ ਦੇਖਣਾ ਚਾਹੀਦਾ। ਪਾਰਟੀ ਕੋਈ ਵੀ ਹੋਵੇ, ਕੋਈ ਅਕਾਲੀ ਹੈ, ਕੋਈ ਕਾਂਗਰਸੀ ਹੈ, ਕੋਈ ਬੀਜੇਪੀ ਵਾਲਾ, ਕੋਈ ਆਮ ਆਦਮੀ ਪਾਰਟੀ ਵਾਲਾ, ਜਿਹੜੇ ਸਾਡੇ ਲੀਡਰ ਨੇ ਉਹਨਾਂ ਨੂੰ ਵਿੱਚ ਪੈਣਾ ਚਾਹੀਦਾ, ਕਿਉਂਕਿ ਮਾਹੌਲ ਖਰਾਬ ਹੁੰਦਾ ਜਾ ਰਿਹਾ। ਇਸ ਤੋਂ ਬਾਅਦ ਕੋਈ ਐਂ ਨਾ ਹੋਵੇ ਕਿ ਅਣਸੁਖਾਵੀ ਘਟਨਾ ਵਾਪਰ ਜੇ ਤੇ ਫਿਰ ਅਸੀਂ ਸਮੇਂ ਨੂੰ ਪਛਤਾਈਏ। ਪਰ ਹੁਣ ਸਮਾਂ ਰਹਿੰਦਿਆਂ ਸਾਡੀ ਪੋਲੀਟੀਕਲ ਕਲਾਸ ਨੂੰ ਇਹ ਵੀਡੀਓ ਦੇਖਣੀ ਚਾਹੀਦੀ ਹੈ, ਇਹ ਖਬਰ ਦੇਖਣੀ ਚਾਹੀਦੀ ਹੈ ਔਰ ਸਾਡੀ ਪੋਲੀਟੀਕਲ ਕਲਾਸ ਜਿਹੜੀ ਹੈਗੀ ਹੈ, ਲੀਡਰਸ਼ਿਪ ਜਿਹੜੀ ਹੈ ਹਿਮਾਚਲ ਦੀ ਲੀਡਰਸ਼ਿਪ ਦੇ ਨਾਲ ਗੱਲਬਾਤ ਕਰੇ, ਕੋਈ ਇੱਕ ਟੇਬਲ ਟਾਕ ਹੋਵੇ ਔਰ ਉਸ ਤੋਂ ਬਾਅਦ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਹੈ ਪੁਲਿਸ ਨੂੰ ਵੀ ਸਖਤ ਹਦਾਇਤਾਂ ਹੋਣ ਕਿ ਭਾਈ ਜੇ ਕੋਈ ਇਹੋ ਜਿਹਾ ਅਨਸਰ ਮਿਲਿਆ ਨਾਲ ਦੀ ਨਾਲ ਚੱਕ ਕੇ ਉਸ ਦੇ ਉੱਪਰ ਐਫ ਆਈ ਆਰ ਕਰੋ, ਚੰਗਾ ਉਸ ਦੇ ਉੱਪਰ ਜਿਹੜਾ ਕੋਈ ਕਾਰਵਾਈ ਕਰੋ ਤਾਂ ਕਿ ਮੁੜ ਕੇ ਇਹੋ ਜਿਹਾ ਕੋਈ ਸਾਂਝੀਵਾਲਤਾ ਨੂੰ ਸੱਟ ਲਾਉਣ ਵਾਲਾ ਨਾ ਮਿਲੇ। ਤਾਂ ਦੱਸ ਦਈਏ ਕਿ ਲਗਾਤਾਰ ਇਹ ਖਬਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ, ਇਹ ਖਬਰ ਹੈ ਖਰੜ ਤੋਂ, ਜਿੱਥੇ ਦੇਖ ਸਕਦੇ ਹੋ ਤੁਸੀਂ ਹਿਮਾਚਲ ਦੀ ਇੱਕ ਬੱਸ ਨੂੰ ਭੰਨ ਦਿੱਤਾ ਗਿਆ। ਸਿੱਧਾ ਲੈ ਚੱਲਦੇ ਇੱਕ ਵਾਰ ਤਸਵੀਰਾਂ ਤੱਕ।
ਡਰਾਈਵਰ ਸਾਹਿਬ ਤੁਹਾਡਾ?
ਨਾਮ ਰਾਜ ਕੁਮਾਰ ਜੀ।
ਹਾਂਜੀ, ਕਿੱਥੋਂ ਗੱਡੀ ਆ ਰਹੀ ਸੀ ਇਹ?
ਚੰਡੀਗੜ੍ਹ ਤੇ ਹਮੀਰਪੁਰ ਆ ਰਹੀ ਸੀ।
ਅੱਛਾ, ਕੀ ਹੋਇਆ?
दो आदमी आए, अल्टो कार गाड़ी खड़ी थी, उन्होंने हाथ दिया गाड़ी को, मैंने गाड़ी रोकी। जिस जिस टाइम गाड़ी रोक दी उस टाइम डंडे चलाना शुरू कर दिए जी उन्होंने।
ਅੱਛਾ।
पहले आगे के शीशा तोड़ा, फिर पीछे के सभी शीशे तोड़े, फिर फटाफट भाग गए अल्टो कार में।
ਸਵਾਰੀਆਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
सवारियां का कोई नुकसान नहीं हुआ जी, सवारियां सेफ है।
ਅੱਛਾ।
गाड़ी में कोई बत्तीस सवारी।
ਤਾਂ ਕਿੰਨੇ ਕੁ ਵਜੇ ਦੀ ਗੱਲ ਹੈ ਉਰੇ ਇਹ?
ये है
साढ़े सात बीस पहले पहला
सवा छः बजे चंडीगढ़ से चली जी गाड़ी, आधा घंटा और पौने के सात बजे की बात है, छः पचास की बात है।
छः छः पचास
ਉਹਨਾਂ ਨੇ ਮੂੰਹ ਬੰਨੇ ਵੇ ਤੇ?
मुंह बन्ने हुए थे जी। मैंने गाड़ी खड़ी थी, उसके नंबर प्लेट में टेप लगाई हुई थी।
ਅੱਛਾ। ਠੀਕ ਹੈ।
हाँ जी, हाँ जी।
वीडियो आया है अपने पास।
ਤੁਹਾਡੇ ਕਿਸੇ ਸਵਾਰੀ ਸੱਟ ਤਾਂ ਨਹੀਂ ਲੱਗੀ?
ਸਵਾਰੀਆਂ ਨੂੰ ਕਿਸੇ ਨੂੰ ਸੱਟ ਨਹੀਂ ਲੱਗੀ, ਸੇਫ ਰਹਿ
सेफ रह गई सवारी, गैलरी च बह गई सवारी।
ਫਿਰ ਸਵਾਰੀ ਦਾ ਕਿਵੇਂ ਅਰੇਂਜ ਕਰਿਆ
ਸਵਾਰੀ ਹੈ ਜੀ।
हमारी दूसरी गाड़ी जाती है यहाँ से चंडीगढ़ उहल, उसमें गाड़ियाँ सवारी भेज दी हमने।
ਜਿਹੜੇ ਸਵਾਰੀਆਂ ਵਿੱਚ ਬੈਠੇ ਦੀਆਂ? ਠੀਕ। ਡਰਾਈਵਰ ਸਾਹਿਬ ਤੁਹਾਡਾ?
ਨਾਮ ਰਾਜਕੁਮਾਰ ਜੀ,
ਹਾਂਜੀ, ਕਿੱਥੋਂ ਗੱਡੀ ਆ ਰਹੀ ਸੀ ਇਹ?
ਚੰਡੀਗੜ੍ਹ ਤੇ।